ਦੀ ਸ਼ਾਨ ਦੇ ਵਿੱਚ ਹਾਜ਼ਰੀ ਲਗਾਈ ਹੈ। ਸੋ ਮੇਰੇ ਵੱਡੇ ਵੀਰ ਰਣਜੀਤ ਮਾਨ ਜੀ ਮੇਰੇ ਲਈ ਮੈਂ ਕਹਿੰਦਾ ਅੱਜ ਬਹੁਤ ਵੱਡਾ ਗਿਫਟ ਹੈ। ਸੋ ਆਓ, ਪੰਜਾਬ ਦੀ ਵਰਲਡ ਫੇਮਸ ਆਵਾਜ਼ ਦੀਪਕ ਹੰਸ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ ਔਰ ਉਹਨਾਂ ਤੋਂ ਬਾਅਦ ਅਰਮਾਨ ਸੰਧੂ ਜੀ, ਜੋ ਕਿ ਸਾਡੇ ਖੁਰਲੇ ਕਿੰਗਰੇ ਦੀ ਸ਼ਾਨ ਹੈ, ਬੰਟੀ ਸੰਧੂ ਜੀ, ਉਹ ਵੀ ਬਿਲਕੁਲ ਤਿਆਰ ਰਹਿਣ, ਕਿਉਂਕਿ ਉਹਨਾਂ ਦੇ ਵੀ ਮਿਊਜ਼ੀਸ਼ੀਅਨ ਸਾਡੇ ਕੋਲ ਪਹੁੰਚ ਚੁੱਕੇ ਨੇ। ਦੀਪਕ ਹੰਸ ਜੀ ਤੋਂ ਬਾਅਦ ਸਭ ਤੋਂ ਪਹਿਲਾਂ ਅਰਮਾਨ ਸੰਧੂ ਜੀ ਆਪਣੀ ਹਾਜ਼ਰੀ ਲਗਾਉਣਗੇ ਔਰ ਉਹਨਾਂ ਤੋਂ ਬਾਅਦ ਬੰਟੀ ਸੰਧੂ ਜੀ, ਉਹ ਵੀ ਬਿਲਕੁਲ ਤਿਆਰ ਨੇ। ਕਹਿੰਦੇ ਨੇ ਕਿ ਉਸ ਦਾ ਰੱਬ ਨਹੀਂ ਰੁੱਸਦਾ, ਰੱਬ ਨਹੀਂ ਸਹੁੰ, ਜਿਹਨੂੰ ਯਾਰ ਮਨਾਉਣ ਦਾ ਚੱਜ ਹੋਵੇ। ਉਹ ਵਾਟ ਮੱਕੇ ਦੀ ਕਿਉਂ ਪਾਵੇ, ਜਿਹਦਾ ਯਾਰ ਨੂੰ ਤੱਕਿਆਂ ਹੱਜ ਹੋਵੇ। ਬਹੁਤੀ ਲੋੜ ਨਹੀਂ ਵਿਰਦ ਮਦੀਨਿਆਂ ਦੀ, ਨਾ ਹੀ ਲੰਮੀਆਂ ਨਮਾਜ਼ਾਂ ਦਾ ਕੰਮ ਇੱਥੇ। ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣੇ ਦਾ ਯਾਰੋ ਚੱਜ ਹੋਵੇ। ਸੋ ਜਿੰਨੀ ਵੀ ਸੰਗਤ ਬੈਠੀ ਹੈ, ਅਗਰ ਜੇ ਕਿਸੇ ਨੇ ਨੱਚ ਕੇ ਹਾਜ਼ਰੀ ਲਗਾਉਣੀ ਹੈ ਤਾਂ ਲਗਾ ਸਕਦਾ ਹੈ, ਕਿਉਂਕਿ ਪੰਜਾਬ ਦੇ ਮਸ਼ਹੂਰ ਕਲਾਕਾਰ ਜਨਾਬ ਦੀਪਕ ਹੰਸ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ। ਹੋਰ ਕੁਝ ਥੋੜੇ ਹੀ ਸਮੇਂ ਵਿੱਚ ਆਪ ਜੀ ਦੇ ਸਾਹਮਣੇ ਰੂਬਰੂ ਹੋਣਗੇ ਜਨਾਬ ਦੀਪਕ ਹੰਸ ਜੀ। ਸੋ ਇੱਕ ਵਾਰ ਫਿਰ ਮੈਂ ਅਰਮਾਨ ਸੰਧੂ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਬਿਲਕੁਲ ਤਿਆਰ ਰਹਿਣ, ਕਿਉਂਕਿ ਮਿਊਜ਼ੀਸ਼ੀਅਨ ਸਾਡੇ ਕੋਲ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਹੀ ਬੰਟੀ ਸੰਧੂ ਜੀ ਨੇ ਵੀ ਹਾਜ਼ਰੀ ਦਰਬਾਰ ਤੇ ਲਗਾਉਣੀ ਹੈ। ਸੋ ਬੜੇ ਹੀ ਕਰਮਾਂ ਭਾਗਾਂ ਨਾਲ ਇਹ ਸਮਾਂ ਆਉਂਦਾ ਹੈ। ਕਲਿਅਰ ਸ਼ਰੀਫ ਵਾਲੀ ਸੱਚੀ ਸਰਕਾਰਾਂ ਦਾ ਦਰਬਾਰ ਹੈ, ਜਿੱਥੇ ਹਮੇਸ਼ਾ ਸੱਚ ਦੀ ਗੱਲ ਹੁੰਦੀ ਹੈ। ਕਹਿੰਦੇ ਨੇ ਕਿ ਸੱਚ ਦੇ ਹੀ ਬੇੜੇ ਪਾਰ ਹੁੰਦੇ ਨੇ, ਝੂਠ ਦੀ ਬੇੜੀ ਹਮੇਸ਼ਾ ਡੁੱਬਦੀ ਹੈ। ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋਗੀ ਢਹਿੰਦਾ, ਇੱਕ ਨਾ ਢਾਵੀਂ ਦਿਲ ਬੰਦੇ ਦਾ, ਰੱਬ ਦਿਲਾਂ ਵਿੱਚ ਰਹਿੰਦਾ। ਸੋ ਜਿੰਨੇ ਵੀ ਸੇਵਾਦਾਰ ਤਨੋਂ ਮਨੋਂ ਇਸ ਦਰਬਾਰ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਮੇਰੇ ਖਿਆਲ ਨਾਲ ਕਾਫੀ ਲੰਬੇ ਸਮੇਂ ਤੋਂ ਇਹ ਜੋ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਖਾਸ ਕਰਕੇ ਲੰਬੜ ਜੀ, ਸਾਡਾ ਸਾਬੀ ਆਰਸੀ, ਰੋਸ਼ਨ ਮਿਸਤਰੀ ਜੀ, ਕਾਫੀ ਮੇਰੇ ਜਿਹੜੇ ਸੇਵਾਦਾਰ ਮੇਰੇ ਭਰਾ ਆ, ਜਿਨ੍ਹਾਂ ਦਾ ਨਾਮ ਮੈਨੂੰ ਨਹੀਂ ਪਤਾ, ਕਿਉਂਕਿ ਉਹਨਾਂ ਨੇ ਦਿਨ ਰਾਤ ਇੱਕ ਕੀਤਾ ਇਸ ਦਰਬਾਰ ਵਾਸਤੇ। ਬਾਬਾ ਜੀ ਰਾਤੀ ਦੱਸਦੇ ਸੀ ਮਹਿਫਲ ਦੇ ਵਿੱਚ ਕਿ ਇਹਨਾਂ ਬੱਚਿਆਂ ਨੇ ਇੱਕ ਹਫ਼ਤਾ ਸੌਂ ਕੇ ਨਹੀਂ ਦੇਖਿਆ, ਪਤਾ ਨਹੀਂ ਕਿੱਥੇ ਕਿੱਥੇ ਮੇਲੇ ਦੀ ਪੋਸਟਰ ਲਗਾ ਕੇ ਆਏ, ਕਿੱਥੇ ਕਿੱਥੇ ਕੰਮ ਕਰਕੇ ਆਏ, ਇਹ ਸਾਰਾ ਇਹਨਾਂ ਦਾ ਯੋਗਦਾਨ ਹੈ। ਜੋ ਅੱਜ ਪੰਡਾਲ ਦੇਖ ਰਹੇ ਹੋ, ਇੱਥੇ ਮੈਂ ਕਹਿੰਦਾ ਇੰਨਾ ਕੁ ਖਲਾਰਾ ਪਿਆ ਹੋਇਆ ਸੀਗਾ, ਸਾਰੇ ਸੇਵਾਦਾਰਾਂ ਨੇ ਇਸ ਪਲਾਟ ਦੀ ਸਫਾਈ ਕੀਤੀ ਕਿਉਂਕਿ ਬਾਬਾ ਜੀ ਦਾ ਉਰਸ ਸੀਗਾ। ਸੋ ਬੜੇ ਹੀ ਚਾਵਾਂ ਨਾਲ, ਸ਼ਰਧਾ ਨਾਲ ਬਾਬਾ ਜੀ ਦਾ ਉਰਸ ਮਨਾਇਆ ਹੈ। ਸਾਡੇ ਗੱਦੀ ਨਸ਼ੀਨ ਰਾਜੂ ਸਾਬਰੀ ਜੀ ਔਰ ਸੇਵਾਦਾਰ ਕਰਨ ਸਾਬਰੀ ਜੀ ਹਮੇਸ਼ਾ ਹੀ ਸਾਬਰ ਪਾਕ ਜੀ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੇ ਨੇ, ਕਿਉਂਕਿ ਕਲਿਅਰ ਸ਼ਰੀਫ ਵਾਲੀ ਸੱਚੀਆਂ ਸਰਕਾਰਾਂ ਦਾ ਦਰਬਾਰ ਹੈ। ਸਪੈਸ਼ਲੀ ਸਾਡੇ ਰਾਜੂ ਸਾਬਰੀ ਬਾਬਾ ਜੀ ਦੇ ਮਾਮਾ ਜੀ ਸੋਹਣ ਲਾਲ ਜੀ, ਕਿਉਂਕਿ ਉਹਨਾਂ ਦਾ ਵੀ ਨਾਨਕਾ ਪਰਿਵਾਰ ਆਇਆ ਹੋਇਆ ਹੈ। ਮਾਮਾ ਕਹਿਣਾ ਇੰਨਾ ਸੌਖਾ ਨਹੀਂ, ਦੋ ਵਾਰੀ ਮਾਂ ਮਾਂ ਕਹੀਏ ਤਾਂ ਜਾ ਕੇ ਮਾਮਾ ਬਣਦਾ ਹੈ। ਸੋ ਦੀਪਕ ਹੰਜੀ ਦੇ ਮਿਊਜ਼ੀਸ਼ੀਅਨ ਪਹੁੰਚ ਚੁੱਕੇ ਨੇ।